ਅਮਰੀਕੀ ਸਰਕਾਰ ਵੱਲੋਂ ਟਰੈਵਲ ਪਾਬੰਦੀਆਂ ਲਗਾਤਾਰ ਸਖਤ ਕੀਤੀਆਂ ਜਾ ਰਹੀਆਂ ਨੇ ਤੇ ਟਰੈਵਲ ਪਾਬੰਦੀਆਂ ਦੇ ਵਿੱਚ ਹੋਰ ਸਖਤੀ ਵਰਤਦਿਆਂ ਅਮਰੀਕੀ ਸਰਕਾਰ ਨੇ ਹੁਣ ਦੇਸ਼ਾਂ ਦੀ ਗਿਣਤੀ ਵਧਾ ਦਿੱਤੀ ਹੈ ਜਿਨ੍ਹਾਂ ਦੇ ਉੱਪਰ ਇਹ ਟਰੈਵਲ ਬੈਨ ਲਾਗੂ ਹੋਵੇਗਾ। ਨਵੀਂ ਜਾਣਕਾਰੀ ਮੁਤਾਬਕ ਹੁਣ ਇਹਨਾਂ ਦੇਸ਼ਾਂ ਦੀ ਗਿਣਤੀ ਵੱਧ ਕੇ 39 ਹੋ ਗਈ ਹੈ, ਯਾਨੀ ਕਿ 20 ਹੋਰ ਦੇਸ਼ਾਂ ਨੂੰ ਇਸ ਸੂਚੀ ਦੇ ਵਿੱਚ ਸ਼ਾਮਲ ਕੀਤਾ ਗਿਆ। ਰਾਸ਼ਟਰਪਤੀ ਟਰੰਪ ਦੀਆਂ ਇਮੀਗ੍ਰੇਸ਼ਨ ਨੀਤੀਆਂ ਦੇ ਤਹਿਤ ਨਵੇਂ ਟਰੈਵਲ ਬੈਨ ਦਾ ਅਸਰ ਖਾਸ ਤੌਰ ਤੇ ਕੁਝ ਅਫਰੀਕੀ ਅਤੇ ਏਸ਼ੀਆਈ ਦੇਸ਼ਾਂ ਦੇ ਇਮੀਗ੍ਰੈਂਟਸ ਨੂੰ ਪ੍ਰਭਾਵਿਤ ਕਰਦਾ ਹੈ। ਅਮਰੀਕਾ 'ਚ ਕਾਨੂੰਨੀ ਰਸਤੇ ਨਾਲ ਰਹਿ ਰਹੇ ਅਤੇ ਆਪਣਾ ਸਟੇਟਸ ਬਦਲਣ ਜਾਂ ਫਿਰ ਨਾਗਰਿਕਤਾ ਲੈਣ ਦੀ ਕੋਸ਼ਿਸ਼ ਕਰ ਰਹੇ ਹਜ਼ਾਰਾਂ ਲੋਕਾਂ ਲਈ ਇਹ ਇੱਕ ਵੱਡਾ ਝਟਕਾ ਮੰਨਿਆ ਜਾ ਰਿਹਾ ਹੈ। ਦੱਸਣਯੋਗ ਹੈ ਕਿ ਪਹਿਲਾਂ ਟਰੈਵਲ ਬੈਨ ਦੀ ਸੂਚੀ ਦੇ ਵਿੱਚ 19 ਦੇਸ਼ ਸ਼ਾਮਲ ਸਨ, ਪਰ ਬੀਤੇ ਦਿਨੀਂ 20 ਹੋਰ ਦੇਸ਼ਾਂ ਨੂੰ ਇਸ ਦੇ ਵਿੱਚ ਸ਼ਾਮਲ ਕੀਤਾ ਗਿਆ। ਹੁਣ ਇਸ ਟਰੈਵਲ ਬੈਨ ਜਾਂ ਫਿਰ ਇਮੀਗ੍ਰੇਸ਼ਨ ਸਖਤੀ ਦੇ ਹੇਠ 39 ਦੇਸ਼ ਸ਼ਾਮਲ ਹੋ ਚੁੱਕੇ ਨੇ, ਜਿਨ੍ਹਾਂ ਦੇ ਵਿੱਚੋਂ ਕਈਆਂ ਦੇ ਉੱਪਰ ਪੂਰਨ ਪਾਬੰਦੀ ਹੈ, ਜਦਕਿ ਕਈਆਂ ਤੇ ਆਂਸ਼ਿਕ ਪਾਬੰਦੀਆਂ ਲਗਾਈਆਂ ਗਈਆਂ ਹਨ। ਇਹ ਰੋਕ ਉਹਨਾਂ ਲੋਕਾਂ ਤੇ ਵੀ ਲੱਗ ਰਹੀ ਹੈ ਜੋ ਪਹਿਲਾਂ ਤੋਂ ਅਮਰੀਕਾ ਦੇ ਵਿੱਚ ਰਹਿ ਰਹੇ ਹਨ ਅਤੇ ਜਿਨ੍ਹਾਂ ਦੇ ਸਟੇਟਸ ਚੇਂਜ, ਗ੍ਰੀਨ ਕਾਰਡ ਜਾਂ ਫਿਰ ਨਾਗਰਿਕਤਾ ਦੇ ਲਈ ਕੇਸ ਕਾਫੀ ਲੰਬੇ ਸਮੇਂ ਤੋਂ ਵਿਚਾਰ ਅਧੀਨ ਸਨ। ਅਮਰੀਕੀ ਸਰਕਾਰ ਦਾ ਇਹ ਕਦਮ ਗੈਰ ਕਾਨੂੰਨੀ ਬਾਰਡਰ ਕ੍ਰਾਸਿੰਗ ਤੋਂ ਅੱਗੇ ਵਧਦਿਆਂ ਹੁਣ ਸਿੱਧੇ ਤੌਰ ਤੇ ਕਾਨੂੰਨੀ ਇਮੀਗ੍ਰੇਸ਼ਨ ਅਤੇ ਨਾਗਰਿਕਤਾ ਹਾਸਲ ਕਰਨ ਦੇ ਰਸਤੇ ਦੇ ਵਿੱਚ ਵੱਡਾ ਅਸਰ ਪਾਵੇਗਾ।